ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ, ਕੀ ਹਾਲ ਚਾਲ ਨੇ ਸਭ ਦੇ? ਕਾਫੀ ਦਿਨਾਂ ਤੋਂ ਅੱਜ ਆਪਾਂ ਲਾਈਵ ਹੋਏ ਆ YouTube ਤੇ, ਤੇ ਲਾਈਵ ਦੇ ਵਿੱਚ ਹਜੇ ਆਪਣੇ ਨਾਲ ਬਹੁਤ ਘੱਟ ਜਾਣੇ ਜੁੜੇ ਆ ਤੇ ਮੈਸੇਜ ਵੀ ਹਜੇ ਕਿਸੇ ਦਾ ਨਹੀਂ ਆਇਆ। ਤੇ ਇੱਧਰ ਆਪਣੇ ਕਬੂਤਰ ਜਿਹੜੇ ਕਿ ਹੁਣ ਤਾਂ ਸਾਰਿਆਂ ਵਾਸਤੇ ਗਰਮੀ ਹੈ ਜਿਹੜੀ ਸਟਾਰਟ ਹੋ ਚੁੱਕੀ ਆ ਬਸ। ਕਬੂਤਰ ਲਾ ਲਏ, ਉਡਾਰੀਆਂ ਲਾ ਰਹੇ ਆ। ਅਲੀ ਹੈਲੋ ਜੀ, ਬੇਦੀ ਸਿੰਘ ਹੈਲੋ ਜੀ, ਕਿਵੇਂ ਹੋ, ਕੀ ਹਾਲ ਚਾਲ ਨੇ ਤੁਹਾਡੇ ਤੇ ਕਿੱਥੋਂ ਕਿੱਥੋਂ ਤੁਸੀਂ ਲਾਈਵ ਦੇ ਵਿੱਚ ਜੁੜੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਹਾਂ ਜੀ ਅਬੋਹਰ ਦੇ ਕੋਲ ਪਿੰਡ ਹੈ ਜੀ ਸਾਡਾ ਦਲਮੀਰ ਖੇੜਾ। ਮਾਈਨਕ੍ਰਾਫਟ ਕ੍ਰੀਏਟਰ ਦਿਲਪ੍ਰੀਤ ਕੌਰ ਭੋਗਾਲ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? Amolak Singh H P H S P ਤੋਂ, ਹੁਸ਼ਿਆਰਪੁਰ ਤੋਂ। ਮਾਈਨਕ੍ਰਾਫਟ ਕ੍ਰੀਏਟਰ ਬਾਨੀ ਹਰਿਆਣਾ ਤੋਂ। ਅਮੋਲਕ ਸਿੰਘ ਸਤਿ ਸ਼੍ਰੀ ਅਕਾਲ ਜੀ। ਧਰਮਿੰਦਰ ਸਿੰਘ, ਜੈਸ ਆਵਾਜ਼ ਘੱਟ ਕਰ ਥੋੜੀ ਜੀ। ਹਰਿਆਣਾ ਤੋਂ। ਹੋਰ ਸੁਣਾਓ ਜੀ।
ਹਰਿਆਣਾ ਤੋਂ ਮਾਈਨਕ੍ਰਾਫਟ ਕ੍ਰੀਏਟਰ ਅਮੋਲਕ ਸਿੰਘ। ਅਮੀਰ ਅਰਸ਼ਦ, ਹੈਲੋ ਜੀ, ਪਾਕਿਸਤਾਨ ਤੋਂ ਹੈਲੋ ਜੀ। ਮਨਪ੍ਰੀਤ ਸਿੰਘ, ਹੈਲੋ ਜੀ। ਰਮਨਦੀਪ ਸਿੰਘ, ਤੁਸੀਂ ਕਿੱਥੋਂ ਹੋ? ਅਸੀਂ ਆ ਜੀ ਦਲਮੀਰ ਖੇੜਾ ਪਿੰਡ ਹੈ ਜੀ ਸਾਡਾ, ਅਬੋਹਰ ਦੇ ਕੋਲ। ਧਰਮਿੰਦਰ ਸਿੰਘ ਜਮਰਾਜ, ਕਵੀ ਔਰ ਗੀਤਕਾਰ, ਰਾਮ ਰਾਮ ਜੀ, अयोध्या में आपका स्वागत है। ਰਾਮ ਰਾਮ ਜੀ। ਅਮੀਰ ਅਰਸ਼ਦ ਜੀ। ਸੁਨੀਲ ਸ਼ਰਮਾ, ਹੈਲੋ ਜੀ। ਦੀਪ ਦੀਪਾਂਕਰ ਸਿਨਹਾ, ਹੈਲੋ ਜੀ। Hello, I am from Rajpura. Hello ਜੀ। ਸੁਨੀਲ ਸ਼ਰਮਾ, ਹੈਲੋ ਜੀ। Hello, I am from Rajpura. ਠੀਕ ਹੈ ਜੀ। ਲੁਧਿਆਣੇ ਤੋਂ ਨੇ ਜੀ ਹਰਵਿੰਦਰ ਪੱਪੂ। ਤਰਮੀਤ ਸਿੰਘ, ਹੈਲੋ ਜੀ। ਹਾਂਜੀ, ਤੇ ਲਾਈਵ ਨੂੰ ਤੁਸੀਂ ਲਾਈਕ ਵੀ ਨਾਲ ਨਾਲ ਕਰ ਦਿਆ ਕਰੋ ਜੀ। ਦੀਪਨ ਟਰਾਂਸਨੇਸ਼ਨ ਫਰੋਮ ਦਿੱਲੀ ਤੋਂ। ਜੈਦੇਵ ਸਿੰਘ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਹਰਿਆਣਾ ਕੁਰੂਕਸ਼ੇਤਰਾ ਤੋਂ ਹਾਂ, ਲੁਬਾਣਾ ਸਿੱਖ। ਰਮਨਦੀਪ ਸਿੰਘ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ। Thank you so ਮੱਚ, ਤੁਸੀਂ ਜਿੰਨੇ ਵੀ ਜਣੇ ਲਾਈਵ ਦੇ ਵਿੱਚ ਜੁੜੇ ਹੋ ਨਾ, ਆਪਣਾ ਟਾਈਮ ਕੱਢ ਕੇ, ਬਹੁਤ ਬਹੁਤ ਧੰਨਵਾਦ ਜੀ। ਲਾਈਫ ਵਿਦ ਸਰਦਾਰ ਹੁਸੈਨ, ਨਕੋਦਰ ਤੋਂ ਕਿੰਨਾ ਦੂਰ ਹੈ ਜੀ ਤੁਹਾਡਾ ਪਿੰਡ? ਨਕੋਦਰ ਤੋਂ ਤਾਂ ਬਹੁਤ ਦੂਰ ਹੈ ਜੀ। ਅਸੀਂ ਰਹਿ ਜਾਂਦੇ ਹਾਂ ਜੀ, ਅਬੋਹਰ ਸਿਟੀ ਰਹਿ ਜਾਂਦੀ ਆ ਇੱਧਰ ਗੰਗਾ ਨਗਰ ਵਾਲੀ ਸਾਈਡ। ਸਾਡਾ ਪਿੰਡ ਹੈ ਜੀ ਗੰਗਾ ਨਗਰ ਤੋਂ ਪੰਜਾਬ ਬਾਰਡਰ ਤੇ। ਰਮਨਦੀਪ ਸਿੰਘ, ਤੁਸੀਂ ਲਾਈਵ ਕਿਉਂ ਹੋ? ਵੈਸੇ ਜੀ ਦਿਲ ਕੀਤਾ ਲਾਈਵ ਹੋ ਗਏ। ਹਾਂਜੀ, vlogs ਬਣਾ ਲਈਦੇ ਆ ਜੀ ਕਈ ਵਾਰੀ, ਘੱਟ ਹੀ ਬਣਾਈ ਦੇ ਵੈਸੇ। ਧਰਮੀਤ ਸਿੰਘ, ਸਤਿ ਸ਼੍ਰੀ ਅਕਾਲ ਜੀ ਫਰੋਮ ਜੰਮੂ। ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਮੈਂ ਛੱਤ ਤੇ ਆਈ ਸੀ ਇੱਧਰ। ਆਪਣੇ ਜਿਹੜੇ ਏਰੀਏ ਦੇ ਵਿੱਚ ਬਾਗ ਹੀ ਨੇ, ਕਿੰਨੂਆਂ ਦੇ ਬਾਗ ਅਬੋਹਰ ਏਰੀਏ ਦੇ ਵਿੱਚ ਸਾਡੇ ਜ਼ਿਆਦਾਤਰ। ਤੇ ਇੱਧਰ ਆਪਣੀ ਬੇਰੀ ਆ, ਬੇਰੀ ਨੂੰ ਵੀ ਕਾਫੀ ਫਰੂਟ ਲੱਗਿਆ ਹੋਇਆ। ਜਿੱਦਾਂ ਕਿ ਆਪਣੇ ਇਹ ਫਰੂਟ ਹੈਗਾ ਥਾਈ ਐਪਲ, ਜਿਹੜੀ ਬੇਰੀ ਹੁੰਦੀ ਆ ਉਹ ਵਾਲੀ ਹੈ ਜੀ ਇਹ।
ਘਰ ਸਭ ਠੀਕ ਠਾਕ? ਹਾਂਜੀ, ਵਧੀਆ ਜੀ ਵਧੀਆ। ਤੁਸੀਂ ਦੱਸੋ ਸਾਰੇ। ਤਰਮੀਤ, ਸੁਮਿਤ ਗੋਸ਼ਵਾਨੀ, ਮਿੰਨੀ ਚੱਪੜ ਹੀ, ਠੀਕ ਹੈ ਜੀ, ਮਿੰਨੀ ਚੱਪੜ। ਪਰ ਪ੍ਰਤਾਪ ਸਿੰਘ, ਹੈਲੋ ਜੀ। ਰਮਨਦੀਪ ਸਿੰਘ, ਤੁਸੀਂ ਡੇਰੇ 'ਚ ਡੇਰੇ 'ਚ ਰਹਿੰਦੇ ਹੋ? ਨਹੀਂ ਜੀ ਨਹੀਂ, ਸਾਡਾ ਆਪਣਾ ਘਰ ਆ, ਅਸੀਂ ਕਿਸੇ ਡੇਰੇ 'ਚ ਨਹੀਂ ਰਹਿੰਦੇ। ਐਮਰੀਓਲੋਜਿਸਟ ਸੋਮਨਾਥ ਵਾਹ, ਧਰਮੀਤ ਸਭ ਠੀਕ ਹੈ। ਹਾਂਜੀ, ਧਰਮੀਤ ਸਿੰਘ, ਜੰਮੂ ਆਏ ਤੋ ਆਪ ਕਭੀ? ਹਾਂਜੀ, ਨਹੀਂ, ਅਸੀਂ ਤਾਂ ਨਹੀਂ ਆਏ ਹਜੇ, ਜਦੋਂ ਕਦੇ ਆਏ ਤੁਹਾਨੂੰ ਜ਼ਰੂਰ ਦੱਸਾਂਗੇ ਜੀ। ਜੰਮੂ ਕਸ਼ਮੀਰ ਵਾਲੀ ਸਾਈਡ ਨਹੀਂ ਆਏ ਇੱਧਰਲੀ, ਇੱਧਰ ਸ਼ਿਮਲੇ ਵਾ ਤੱਕ ਬਸ ਇੱਧਰ ਹੀ ਆਏ ਹੋਏ ਆ। ਮੋਹਿਤ ਕੁਮਾਰ, ਹੈਲੋ ਜੀ। ਹੁਣ ਤਾਂ ਜਿਹੜੀਆਂ ਗਰਮੀਆਂ ਸਟਾਰਟ ਹੋ ਗਈਆਂ, ਧੁੱਪਾਂ ਪੂਰੀਆਂ ਪੈਣ ਲੱਗ ਗਈਆਂ। ਧਰਮੀਤ ਸਿੰਘ, thank you ਜੀ, thank you so much. ਤੁਹਾਡਾ ਕਿਹੜਾ ਪਿੰਡ ਹੈ? ਸੁਮਿਤ ਗੋਸਵਾਮੀ, ਸਾਡਾ ਪਿੰਡ ਹੈ ਜੀ ਦਲਮੀਰ ਖੇੜਾ, ਅਬੋਹਰ ਦੇ ਕੋਲ ਪੈਂਦਾ ਜੀ। ਅਬੋਹਰ ਸਿਟੀ ਤੁਸੀਂ ਸੁਣਿਆ ਹੀ ਹੋਣਾ, ਉਹਦੇ ਕੋਲ ਪਿੰਡ ਪੈਂਦਾ ਜੀ। ਨੀਰਜ ਕੁਮਾਰ, ਨਵ ਕੌਰ, ਹਾਂਜੀ ਜ਼ਰੂਰ ਜੀ। ਅੰਬਾਲਾ ਤੋਂ ਨੇ ਮਨਪ੍ਰੀਤ ਸਿੰਘ, ਠੀਕ ਹੈ ਜੀ। ਰਸ਼ਪਾਲ ਸਿੰਘ ਕਹਿ ਰਹੇ ਨੇ ਹਾਈ ਪਵਨ, ਇਹ ਤਾਂ ਸਾਡੇ ਕਾਫੀ ਵੱਡੇ ਫਾਈਨ ਫੈਨ ਲੱਗਦੇ ਨੇ, ਜਿਨ੍ਹਾਂ ਨੂੰ ਨਾਮ ਵੀ ਪਤਾ। ਹੈਲੋ ਜੀ। मोहित कुमार, आप कहाँ से हो? हम अबोहर से हैं जी। अमन सचार, हेलो जी। आमिर खान, hello ma'am. प्रशांत, कितना टेम्परेचर है? टेम्परेचर तो अभी तो कुछ ज़्यादा नहीं है, बाकी हमने नोट भी नहीं किया कितना को होगा। ਵੀ ਠੀਕ ਹੈ, ਲਗਭਗ ਹੁਣ ਜਿਹੜੀ ਗਰਮੀ ਸਟਾਰਟ ਹੋ ਗਈ ਆ, ਵੀ ਆਪਾਂ ਜ਼ਿਆਦਾ ਹੁਣ ਧੁੱਪ ਦੇ ਵਿੱਚ ਨਹੀਂ ਬੈਠ ਸਕਦੇ, ਪਰ ਹੁਣ ਦੋ ਕੁ ਦਿਨ ਹੋ ਗਿਆ ਥੋੜੀ ਜੀ ਮੱਠੀ ਜੀ ਧੁੱਪ ਲੱਗਦੀ ਆ। ਹੁਣ ਮਤਲਬ ਕਿ ਸਰਦੀਆਂ 'ਚ ਧੁੱਪੇ ਬੈਠਣ ਵਾਲਾ ਜਿਹੜਾ ਕਿ ਉਹ ਵਾਲਾ ਸਮਾਂ ਜਾ ਵੜਿਆ ਲਗਭਗ, ਗਰਮੀਆਂ ਹੁਣ ਸਟਾਰਟ ਹੁੰਦੀਆਂ ਜਾ ਰਹੀਆਂ। ਨੀਰਜ ਕੁਮਾਰ, ਹੈਲੋ ਜੀ। ਸਿੰਘ ਦਲਜੀਤ, ਸਤਿ ਸ਼੍ਰੀ ਅਕਾਲ ਜੀ।
ਇਮੋਲੋਜਿਸਟ ਰਮਨਦੀਪ ਸਿੰਘ, ਤੁਹਾਡੇ ਹਸਬੈਂਡ ਕਿਹੜੇ ਦੇਸ਼ 'ਚ ਹਨ? ਇਸੇ ਦੇਸ਼ 'ਚ ਨੇ ਜੀ, ਪੰਜਾਬ 'ਚ ਹੀ, ਸਾਡੇ ਕੋਲ ਨੇ, ਸਾਡੇ ਨਾਲ ਰਹਿੰਦੇ ਨੇ। ਤੁਹਾਨੂੰ ਸ਼ਾਇਦ ਮੈਨੂੰ ਲੱਗਦਾ ਕੋਈ ਭੁਲੇਖਾ ਲੱਗ ਗਿਆ, ਤੁਸੀਂ ਸ਼ਾਇਦ ਸਾਨੂੰ ਦੇਖਿਆ ਨਹੀਂ ਕਦੇ, ਹਨਾ ਵੀਰੇ ਰਮਨਦੀਪ ਸਿੰਘ? ਇੱਥੋਂ ਦੇ ਨਹੀਂ ਆਪਾਂ ਜੀ, ਪੰਜਾਬ ਦੇ ਹੀ ਆ, ਇੱਥੇ ਰਹਿੰਦੀ ਆਪਣੀ ਸਾਰੀ ਫੈਮਿਲੀ। ਸੋਮਨਾਥ ਜਲੰਧਰ 'ਚ ਬਾਦਲ ਛਾਏ ਹੈ ਜੀ। ਠੀਕ ਹੈ ਜੀ, ਇੱਥੇ ਵੀ ਥੋੜ੍ਹੇ ਜਿਹੀ ਇੰਨੀ ਜ਼ਿਆਦਾ ਤਿੱਖੀ ਧੁੱਪ ਨਹੀਂ ਹੈਗੀ, ਪਰ ਠੀਕ ਆ। ਈਸ਼ਾ ਜਾਦਵ ਹੈਲੋ ਜੀ। ਜੁਆਏ ਵਿਵਾਸ, ਆਪ ਜੁਆਏ ਵਿਵਾਸ ਕਹਿ ਰਹੇ ਨੇ, ਆਪ ਕੌਣ ਹੋ ਮੈਮ? ਹਮ ਹੈ ਜੀ ਦਾ jaishvik vloge Sandhu Abohar ਵਾਲੇ ਜੀ। ਦਮਨੀਤ ਸਿੰਘ, ਘਰ ਕੌਣ ਕੌਣ ਹੈ? ਹਮਾਰੀ ਸਾਰੀ ਫੈਮਿਲੀ, ਪੇਰੈਂਟਸ, ਹਸਬੈਂਡ, ਬੇਬੀ ਇੱਕ। ਈਸ਼ਾ ਜਾਦਵ ਹੈਲੋ ਜੀ। ਜਵਾਈ ਨਹੀਂ ਦੀਦੀ, ਮੈਂ ਪਹਿਲੀ ਵਾਰ ਦੇਖ ਰਿਹਾ ਤੁਹਾਨੂੰ। ਅੱਛਾ ਰਮਨਦੀਪ ਸਿੰਘ, ਤੁਸੀਂ ਪਹਿਲੀ ਵਾਰ ਦੇਖ ਰਹੇ ਹੋ। ਵੈਸੇ ਆਪਾਂ ਯੂਟਿਊਬ ਤੇ ਮਤਲਬ ਕਿ ਐਕਟਿਵ ਥੋੜ੍ਹੇ ਜਿਹੇ ਘੱਟ ਹੁੰਨੇ ਆ, ਤੇ ਆਪਾਂ ਫੇਸਬੁੱਕ, ਇੰਸਟਾਗ੍ਰਾਮ ਤੇ ਵੀ ਆਪਣਾ ਸੇਮ ਹੀ ਅਕਾਊਂਟ ਹੈ ਜੀ, ਦਾ jaishvik vloge Sandhu Abohar ਵਾਲੇ ਤੋਂ ਨਾਮ ਤੋਂ ਹੀ, ਤੇ ਤੁਸੀਂ ਉੱਥੇ ਵੀ ਸਰਚ ਕਰ ਸਕਦੇ ਹੋ। ਰਮਨਦੀਪ ਜੀ, ਤੁਸੀਂ ਉੱਥੇ ਨਹੀਂ ਦੇਖਦੇ ਹੋਵੋਗੇ ਹਜੇ ਸਾਨੂੰ। ਸ਼ੇਰ ਸਿੰਘ, ਲਵਪ੍ਰੀਤ ਸਿੰਘ, ਤਮਨੀਰ ਸਿੰਘ ਓਕੇ, ਗੁਰਵੈਲ ਸਿੰਘ ਹੈਲੋ ਜੀ। ਰਿਜਵਾਨ ਹਾਏ, ਕੈਸੇ ਹੋ? ਵਧੀਆ ਜੀ ਵਧੀਆ, ਤੁਸੀਂ ਦੱਸੋ? ਹੋਰ ਸੁਣਾਓ ਜੀ ਨਵੀਂ ਤਾਜੀ। ਹੈਲੋ ਦੀ ਮੁਕੇਸ਼ ਸ਼ਰਮਾ, ਸ਼ੇਰ ਸਿੰਘ, ਆਪ ਕੌਣ ਕੌਣ ਹੈ ਮੈਡਮ? हम है जी the jaishvik vloge, अपना पेज है संधू अबोहर वाले। आप हमें शायद पहली बार देख रहे हो। ਇੱਕ ਬੇਬੀ ਹੈ ਜੀ ਸਾਡੇ, ਇੱਕ ਬੇਟਾ। ਬਾਬਾ ਬਕਾਲਾ ਤੋਂ ਜੀ ਨਹੀਂ, ਗੁਰਵੇਲ ਸਿੰਘ, ਰਿਜਵਾਨ ਪਾਕਿਸਤਾਨ ਸੇ ਹੂੰ। ਠੀਕ ਹੈ ਜੀ, thank you so much. Dharmeet Singh ਕਹਿ ਰਹੇ ਨੇ ਤੁਸੀਂ ਜੰਮੂ ਆਇਓ ਕਦੇ। ਹਾਂਜੀ, ਜ਼ਰੂਰ ਆਵਾਂਗੇ ਜੀ। ਪ੍ਰਿਆਸ਼ਤ ਧਾਈਆਂ, ਲਾਸਟ ਯੂਟਿਊਬ ਸ਼ਾਰਟਸ ਬਹੁਤ ਅੱਛੀ ਲੱਗੀ, thank you so much ਜੀ। ਗੁਰਲਾਲ ਸਿੰਘ ਹੈਲੋ ਜੀ।
ਤੇ ਹੁਣ ਮੈਂ ਇੱਥੇ ਛੱਤ ਤੇ ਆਈ ਹੋਈ ਸੀਗੀ ਤੇ ਇੱਧਰ ਆਪਣਾ ਘਰ ਦਾ ਲੁੱਕ, ਛੱਤ ਤੇ ਵੀ ਜਿਹੜੇ ਕੱਪੜੇ ਸੁੱਕਣੇ ਪਾਏ ਹੋਏ ਆ। ਆਪਾਂ ਰਹਿੰਦੇ ਆ ਜੀ ਖੇਤਾਂ ਦੇ ਵਿੱਚ। ਅੱਛਾ ਜੀ, ਪਠਾਨਕੋਟ ਸੁਖਵਿੰਦਰ ਸਿੰਘ ਕਹਿ ਰਹੇ ਨੇ ਬਾਰਿਸ਼ ਪੈ ਰਹੀ ਹੈ, ਠੀਕ ਹੈ ਜੀ। ਪ੍ਰਤਾਪ ਸਿੰਘ ਪੀ ਐਸ ਮਾਨ ਰੋਪੜ ਤੋਂ। ਓਕੇ ਮੈਮ ਮਨਪ੍ਰੀਤ ਸਿੰਘ, ਸਾਡੇ ਪ੍ਰਾਈਮ ਕੰਟੈਂਟ ਕਿਹੜੇ ਪਿੰਡ ਤੋਂ? ਦਲਮੀਰ ਖੇੜਾ ਪਿੰਡ ਹੈ ਜੀ। ਤੁਹਾਨੂੰ ਜੰਮੂ ਸਾਰੀ ਜਗ੍ਹਾ ਦਿਖਾਵਾਂਗਾ। ਠੀਕ ਹੈ ਜੀ, thank you so much ਜੀ। ਤਰਮੀਤ ਸਿੰਘ, thank you ਜੀ। ਪ੍ਰਸ਼ਾਂਤ, ਬਹੁਤ ਅੱਛਾ ਹੈ, thank you ਜੀ, thank you so much and thank you ਜੀ ਸਾਰਿਆਂ ਦਾ ਜਿੰਨੇ ਵੀ ਤੁਸੀਂ ਲਾਈਵ ਦੇ ਵਿੱਚ ਜੁੜੇ ਹੋ ਸਾਡੇ ਨਾਲ ਤੇ ਆਪਣਾ ਹਨਾ ਸਮਾਂ ਕੱਢ ਕੇ। ਬਹੁਤ ਅੱਛਾ ਹੈ, thank you ਜੀ। Pratap Singh, hello ma'am, hello ਜੀ। ਹੋਰ ਸੁਣਾਓ ਜੀ। ਜੰਨਤ ਮੇ ਰਹਿ ਰਹੇ ਹੋ ਪ੍ਰਸ਼ਾਂਤ ਹਾਈਆ। ਹਾਂਜੀ, ਆਪਣਾ ਘਰ ਤਾਂ ਜੰਨਤ ਹੀ ਹੁੰਦਾ ਜੀ, ਜਿਵੇਂ ਕਹਿੰਦੇ ਹੁੰਦੇ ਆ ਕਿੱਡਾ ਵੀ ਹੋਵੇ ਹਨਾ, ਛੋਟਾ ਹੋਵੇ ਵੱਡਾ ਹੋਵੇ, ਵਧੀਆ ਹੀ ਲੱਗਦਾ ਜੀ। ਰਾਜਾ ਰਾਵਲਪਿੰਡੀ ਤੋਂ। ਦਲਜੀਤ ਸਿੰਘ, ਸਿਸਟਰ ਮੇਰੇ ਕਮੈਂਟ ਦਾ ਜਵਾਬ ਨਹੀਂ ਦਿੱਤਾ ਤੁਸੀਂ। ਦਲਜੀਤ ਸਿੰਘ, ਨਹੀਂ ਐਸਾ ਤਾਂ ਕਭੀ ਨਹੀਂ ਹੁਆ। ਨਹੀਂ ਵੀਰੇ, ਐਵੇਂ ਦੀ ਕੋਈ ਗੱਲ ਨਹੀਂ ਗੀ। ਸਤਿ ਸ਼੍ਰੀ ਅਕਾਲ ਦਲਜੀਤ ਸਿੰਘ ਵੀਰ ਜੀ, ਕਿੱਥੋਂ ਤੁਸੀਂ? ਦਰਮੀਤ ਸਿੰਘ, ਹੋਰ ਸੁਣਾਓ ਆਪ? ਵਧੀਆ ਜੀ, ਬਸ ਤੁਸੀਂ ਦੱਸੋ ਜੀ। ਸ਼ੇਰ ਸਿੰਘ, ਆਪ ਸੰਗਰੂਰ ਆਨਾ ਜ਼ਰੂਰ। ਹਾਂਜੀ ਜ਼ਰੂਰ ਜੀ, ਸੰਗਰੂਰ ਤਾਂ ਆਪਾਂ ਨੂੰ ਕੋਈ ਜ਼ਿਆਦਾ ਨਹੀਂ ਦੂਰ ਹੈਗਾ। ਸੁਖਵਿੰਦਰ ਸਿੰਘ ਜੀ, ਤੁਸੀਂ ਕਿਸਾਨ ਧਰਨੇ ਤੇ ਨਹੀਂ ਗਏ? ਹਾਂਜੀ ਜ਼ਰੂਰ ਜਾਵਾਂਗੇ ਵੀਰ ਜੀ, ਜ਼ਰੂਰ ਹਿੱਸਾ ਪਾਵਾਂਗੇ, ਆਪਾਂ ਵੀ ਕਿਸਾਨ ਹੀ ਆ। ਭੱਟ ਸਾਹਿਬ, ਤੁਸੀਂ ਬਹੁਤ ਸਵੀਟ ਹੋ, thank you ਜੀ। ਤੇ ਆਪਣਾ ਜਿਹੜਾ ਕਿ ਅਕਾਊਂਟ ਹੈਗਾ ਜੀ ਸਨੈਪਚੈਟ ਤੇ ਵੀ ਆਪਾਂ ਹੁਣੀ ਬਣਾਇਆ, ਸੋ ਜੇ ਤੁਸੀਂ ਕੋਈ ਸਨੈਪਚੈਟ ਯੂਜ਼ ਕਰਦਾ ਤਾਂ ਦਾ jaishvikvloge ਦੇ ਨਾਮ ਤੇ ਆਪਣਾ ਸਨੈਪਚੈਟ ਅਕਾਊਂਟ ਆ, ਉੱਥੇ ਵੀ ਤੁਸੀਂ ਸਾਨੂੰ ਜਿਹੜਾ ਕਿ ਜ਼ਰੂਰ ਫੋਲੋ ਕਰ ਲਿਓ। ਰਾਵਲਪਿੰਡੀ ਮੇਰਾ ਰੇਨਾ ਰੇਨੀ ਸੀਜ਼ਨ, ਅੱਛਾ ਰੇਨੀ ਸੀਜ਼ਨ ਆ, ਸੌਰੀ ਜੀ। ਠੀਕ ਹੈ ਜੀ। ਰਾਜਾ ਬਸ਼ਾਵਤ। ਤਰਮੀਤ ਸਿੰਘ, ਤੁਸੀਂ ਰੋਜ਼ ਲਾਈਵ ਆਉਂਦੇ ਹੋ? ਨਹੀਂ ਜੀ, ਰੋਜ਼ ਨਹੀਂ ਆਉਂਦੇਗੇ। ਤੇ ਜਿਨ੍ਹਾਂ ਨੇ ਸਾਨੂੰ ਨਹੀਂ ਫੋਲੋ ਕੀਤਾ ਹੋਇਆ ਨਾ, ਉੱਥੇ ਦੂਜਾ YouTube ਉਹਦੇ ਤੇ ਦੂਰ ਹੈ ਪੇਕਾ ਪਿੰਡ ਕਿੰਨੀ ਦੂਰ ਹੈ ਤੁਹਾਡੇ ਤੋਂ? ਕੋਈ ਜ਼ਿਆਦਾ ਦੂਰ ਨਹੀਂ ਹੈਗਾ ਜੀ, ਤੀਹ ਚਾਲੀ ਕਿਲੋਮੀਟਰ, ਚਾਲੀ ਕਿਲੋਮੀਟਰ ਦੂਰ ਹੈ ਜੀ। ਮਲੋਟ ਨੇ ਮੇਰੇ ਪੇਕੇ, ਅਬੋਹਰ ਅਸੀਂ ਸਹੁਰੇ ਤੇ ਮਲੋਟ ਪੇਕੇ। ਅਬੋਹਰ ਤੇ ਮਲੋਟ ਦਾ ਕੋਈ। ਲੋਕੇਸ਼ ਸ਼ੇਖਾਵਤ, ਇੰਡੀਆ ਕੇ ਕਿਸਾਨ ਸਾਰੇ ਪੰਜਾਬ ਕੇ ਹੀ ਹੈ। ਹਾਂਜੀ, ਬਿਲਕੁਲ ਜੀ। ਗੁਰਵੈਲ ਸਿੰਘ, ਹੈਲੋ ਜੀ। ਦਰਮੀਤ ਸਿੰਘ, ਓਕੇ ਜੀ।